ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਬੱਕਰੀ ਪਾਲਕ ਵੀਰਾਂ ਨੂੰ। ਤੇ ਆਪਣੇ ਚੈਨਲ ਤੇ ਜਿਹੜੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਕਰ ਲਓ ਲਾਈਕ, ਸਬਸਕ੍ਰਾਈਬ ਤੇ ਸ਼ੇਅਰ। ਤੇ ਜਿਹੜੇ ਬਾਈ ਪੁਰਾਣੇ ਨੇ, ਉਹਨਾਂ ਦਾ ਦਿਲੋਂ ਧੰਨਵਾਦ। ਤੇ ਬਾਈ ਜੀ, ਆਪਣੇ ਕੋਲ ਆਹ ਬੱਕਰੀਆਂ ਸੇਲ ਨੇ, 14 ਬੱਕਰੀਆਂ ਨੇ ਆਪਣੇ ਕੋਲ। ਬੱਕਰੀਆਂ ਦੇਖ ਸਕਦੇ ਹੋ ਤੁਸੀਂ। ਜਿਹੜੇ ਬਾਈ ਨੇ ਲੈਣੀ ਹੋਣ, ਸਾਡੇ ਨਾਲ ਕਨੈਕਟ ਕਰ ਸਕਦਾ ਜੀ, ਕਨੈਕਟ ਕਰ ਸਕਦਾ ਜੀ। ਤੇ ਆ ਮੇਮਣੇ ਨੇ ਨਾਲ ਛੋਟੇ ਬੱਚੇ। ਆਹ ਬੱਕਰੀ ਦੇਖ ਸਕਦੇ ਹੋ। ਆਪਣੇ ਕੋਲ 14 ਨਗ ਤੇ 14 ਨਗ ਹੀ ਸੇਲ ਨੇ ਬਾਈ ਜੀ। ਦੇਖ ਸਕਦੇ ਹੋ ਬੱਕਰੀਆਂ, ਸਾਰੀਆਂ ਬੱਕਰੀਆਂ ਸੇਲ ਨੇ। ਆਪਣੇ ਕੋਲ ਆਹ ਬੱਕਰੀ ਦਾ ਮੇਮਣਾ ਜੀ, ਇਹ ਕਾਲਾ ਮੇਮਣਾ ਆਹ ਬੱਕਰੀ ਦਾ ਜੀ। ਤੁਸੀਂ ਦੇਖ ਸਕਦੇ ਹੋ, ਆਹ ਬੱਕਰੀ ਦੇਖ ਸਕਦੇ ਹੋ, ਸਾਰੀਆਂ ਬੱਕਰੀਆਂ ਸੇਲ ਨੇ ਜੀ। ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਦੇ ਦਿੱਤਾ ਜਾਊਗਾ ਜੀ। ਜਿਹੜੇ ਬਾਈ ਨੇ ਲੈਣੀ ਹੋਣ, ਸਾਨੂੰ ਸੰਪਰਕ ਕਰ ਸਕਦੇ ਜੀ ਕਨੈਕਟ ਕਰਕੇ। 14 ਦੇ 14 ਨਗ ਖਰੀਦ ਸਕਦੇ। ਆਹ ਦੇਖ ਸਕਦੇ ਹੋ ਤੁਸੀਂ ਬੱਕਰੀਆਂ ਸਾਡੀਆਂ, ਸਾਰੀਆਂ ਬੱਕਰੀਆਂ ਸੇਲ ਨੇ ਭਰਾਓ।